Hello, good morning guys, ਕੀ ਹਾਲ ਚਾਲ ਹੈ?
ਮੰਮਾ ਜੀ,
ਠੀਕ ਠਾਕ ਆ? ਹਾਂਜੀ ਬੇਟਾ ਜੀ, ਬੋਲੋ।
ਆਪਾਂ ਨਾ ਬਲੂਨ ਫੁਲਾਇਆ, ਆਪਾਂ ਇਹਨੂੰ ਫਰਿੱਜ 'ਚ ਰੱਖੀਏ, ਕੱਲ ਦੇਖਾਂਗੇ।
ਕੱਲ ਦੇਖਾਂਗੇ। ਗਾਇਸ, ਕੁਲਵੀਰ ਨੇ ਬਲੂਨਾਂ 'ਚ ਪਾਣੀ ਭਰ ਲਿਆ ਤੇ ਹੁਣ ਮੈਨੂੰ ਕਹਿੰਦਾ ਮੰਮੀ ਫਰਿੱਜ ਚ ਲਾ ਦਿਓ ਤੇ ਕੱਲ ਨੂੰ ਵੇਖਾਂਗੇ ਕਿੰਨੀ ਕੁ ਬਰਫ਼ ਬਾਅਦ ਚ ਜੰਮਦੀ। ਚਲੋ ਆ ਜਾਓ, ਰੱਖਦੇ ਆ।
ਚਲੋ
ਮੈਂ ਮੈਂ ਕੁਲਵੀਰ ਦੇ ਨਾ ਬਲੂਨ ਮੈਂ ਕਿਹਾ ਫਰਿੱਜ ਦੇ ਵਿੱਚ ਚੱਲ ਰਖਾ ਦਿੰਦੀ ਆ। ਮੈਂ ਬਲੌਗ ਸ਼ੁਰੂ ਕੀਤਾ, ਨਾਲ ਹੀ ਕੁਲਵੀਰ ਆ ਗਿਆ। ਚਲ ਕੋਈ ਨਾ, ਆਇਆ ਕੁਲਵੀਰ।
ਬੇਟਾ ਨਹੀਂ ਤਾਂ ਦੇਖੋ ਜਿਵੇਂ ਮੰਮੀ ਨਹੀਂ ਜਾਣਾ।
ਹੈਂ? ਕੀ ਹੋ ਗਿਆ? ਨਹੀਂ ਜਾਣਾ ਕਹਿੰਦੇ ਫਰਿੱਜ 'ਚ। ਇਹਨਾਂ ਨੂੰ ਵੀ ਠੰਡ ਲੱਗਦੀ ਪੁੱਤ, ਤਾਂ ਕਹਿੰਦੇ ਨਹੀਂ ਜਾਣਾ ਫਰਿੱਜ 'ਚ। ਲਿਆ ਬੇਟਾ, ਨੀਚੇ ਨਾ ਰੱਖ।
ਓਏ ਇੱਥੇ ਤਰਤੇ ਪਾਉਂਗੇ, ਇੱਥੇ ਤਰਤੇ ਪਾਉਂਗੇ।
ਫਰਿੱਜ ਚਲਾਉਣੀ ਵੀ ਪੈਣੀ ਆ, ਪਤਾ ਫਰਿੱਜ ਬੰਦ ਹੀ ਕਰ ਦਿੰਦੀ।
ਆਪਣੇ ਮੈਨੂੰ ਵੀ ਪਾ ਲੈਂਦੇ। ਮੈਂ ਇਹਨਾਂ ਨੂੰ ਜਾਵਾਂ ਤਾਂ ਮੈਂ
ਨਹੀਂ ਨਹੀਂ, ਤੂੰ ਲੈ ਫੜ ਫੜ, ਤੂੰ ਵੀ ਫੜ। ਮੈਨੂੰ ਵੀ ਕਹਿੰਦਾ ਪਾ ਲੈਣ ਦੇ। ਰੱਖ ਦੇ, ਰੱਖ ਦੇ। ਚੱਲ ਫਰਿੱਜ 'ਚ ਬਲੂਨ ਰੱਖ ਦਿੱਤੇ ਆ, ਹੁਣ ਅਸੀਂ ਫਰਿੱਜ ਕਰਤੀ ਬੰਦ ਤੇ ਲੈ ਫਰਿੱਜ ਦੀ ਸੁੱਚ ਤਾਂ ਛੱਡ ਦਈਏ।
ਛੱਡ ਦੇ।
ਹੈਂ, ਤੂੰ ਫੋਨ ਫੜੇਗਾ? ਲੈ ਗੱਲਾਂ ਕਰ ਤੂੰ ਗਾਇਸ ਦੇ ਨਾਲ ਦੋ ਮਿੰਟ।
ਹੁਣ ਮੰਮਾ ਤਰ ਲੱਗੀ ਆ ਫਰਿੱਜ ਦੀ ਲਾਈਟ।
ਫਰਿੱਜ ਔਨ। ਚੱਲ ਚੱਲ ਪੀ ਫਰਿੱਜ, ਚੱਲ ਪੀ, ਚੱਲ ਪੀ ਬਾਪੂ, ਚੱਲ ਪੀ, ਆ ਜਾ, ਚੱਲ ਪੀ।
ਮਾਰੇ ਚੱਲ ਵੀ ਮੰਮਾ।
ਗਾਇਸ, ਸਾਡੀ ਫਰਿੱਜ ਤੇ ਕੁਲਵੀਰ ਨੇ ਫੋਨ ਫੜ ਕੇ ਤੇ ਹੋਰ ਹੀ ਕੁਛ ਕਰਤਾ।
ਮੰਮਾ ਜੀ, ਹੁਣ ਆਪਾਂ ਹੁਣ ਆਪਾਂ ਇਹ ਕਰ
ਹਾਂਜੀ, ਹੁਣ ਇਹ ਐਡੀ ਛੇਤੀ ਨਹੀਂ ਬਰਫ਼ ਜੰਮਣੀ, ਘੱਟੋ ਘੱਟ ਸ਼ਾਮ ਤੱਕ ਜੰਮੂਗੀ।
ਸਾਤ ਸੱਤ ਛੇ ਦੋ ਤਿੰਨ ਅੱਜ
ਠੰਡ ਦੇ ਵਿੱਚ ਕਿਹੋ ਜਿਹਾ ਕੰਮ ਕਰਨ ਲੱਗਾ। ਹੁਣ ਕੋਈ ਹੁਣ ਨੀ ਪਾਣੀ ਭਰਨਾ ਬਲੂਨਾਂ ਚ, ਅੱਛਾ ਹੁਣ ਨੀ ਪਾਣੀ ਭਰਨਾ, ਹੁਣ ਓਦਾਂ ਫੁਲਾ ਕੇ ਖੇਡਦੇ ਆਪਾਂ।
ਪਾਣੀ ਪਾਣੀ
ਆ ਜਾ ਹੁਣ ਫੇਰ ਮੈਂ ਕਿਹਾ ਪਾਣੀ ਦੁਬਾਰੇ ਨਾ ਹੋ ਜੇ ਠੰਡਾ ਪਾਣੀ। ਚੱਲ ਆ ਜਾ, ਲੈ ਆ ਜਾ, ਹੁਣ ਉਵੇਂ ਖੇਡਦੇ ਆ। ਭੱਜਿਆ। ਗਾਇਸ, ਕੁਲਵੀਰ ਨੂੰ ਠੰਡ ਦੇ ਵਿੱਚ ਪਾਣੀ ਨਾਲ ਪੰਗੇ ਲਈ ਜਾਂਦਾ ਤੇ ਕੋਈ ਨਾ, ਤੇਰੀ ਜਿਹੜੀ ਤੇਰੇ ਪੈਰ ਤੇ ਵੀ ਪਾਣੀ ਲੱਗ ਜਾਣਾ।
ਆਪਣੇ ਤੈਨੂੰ ਚੁੱਲ੍ਹੇ ਤਾਂ ਨਹੀਂ ਭੇਜੂਗੀ।
ਹੈਂ?
ਤੈਨੂੰ ਚੁੱਲ੍ਹੇ ਤਾਂ ਨਹੀਂ ਭੇਜੂਗੀ ਪਲੀਜ਼।
ਭੇਜੂੰਗੀ, ਕਿਉਂ ਨਾ ਭੇਜੂੰਗੀ ਤੂੰ ਪਾਣੀ ਨਾਲ। ਹਾਂ ਹੈਂ,
ਮੈਨੂੰ ਪਾਣੀ ਨਾਲ ਤਾਂ ਖੇਲਣੇ ਸੀ, ਮੈਂ ਪੈਰ ਤੋਂ ਤਾਂ ਦੂਰ ਰੱਖਿਆ।
ਪੈਰ ਤੋਂ ਦੂਰ ਰੱਖਿਆ, ਪਾਣੀ ਨਾ ਖੇਡ ਲੈਂਦਾ।
ਹਾਂ ਪਲੀਜ਼।
ਨਹੀਂ ਨਹੀਂ ਪੁੱਤੂ, ਠੰਡ ਆ।
ਠੰਡ ਤਾਂ ਚਲੇ ਗਈ।
ਠੰਡ ਕਿੱਥੇ ਚਲੇਗੀ? ਠੰਡ ਤਾਂ ਅਜੇ ਆਈ ਨਹੀਂ ਅੱਜ।
ਆਈ ਆ ਫਿਰ ਤਾਂ ਪਾਣੀ ਫਿਰ ਠੰਡ ਨਹੀਂ ਖਾਦਾ।
ਲੈ ਖੇਡ ਨਹੀਂ ਸਕਦਾ ਤੂੰ।